ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਅੱਜ ਵਾਲੇ ਸੂਟ ਜਿਹੜੇ ਉਹ ਹੋਣਗੇ ਆਪਣੇ velvet ਵਿੱਚ, ਠੀਕ ਹੈ ਜੀ। velvet ਦੇ ਸੂਟਾਂ ਦੀ ਭੈਣਾਂ ਦੀ ਕਾਫੀ ਡਿਮਾਂਡ ਸੀ। ਜਿਨ੍ਹਾਂ ਦਾ ਬਜਟ ਜ਼ਿਆਦਾ ਨਹੀਂ ਹੈਗਾ, ਘੱਟ ਬਜਟ 'ਚ ਬਾਏ ਕਰਨਾ ਚਾਹੁੰਦੇ ਆ, ਤਾਂ ਉਹ ਪ੍ਰਿੰਟ ਸੂਟ velvet 'ਚ ਤੁਸੀਂ ਬਾਏ ਕਰ ਸਕਦੇ ਹੋ। ਆਪਾਂ ਬਹੁਤ ਹੀ ਰੀਜ਼ਨੇਬਲ ਜਿਹੜੇ ਪ੍ਰਾਈਸ 'ਚ ਲੈ ਕੇ ਆਏ ਆ। 750 ਵਿੱਚ ਤੁਹਾਨੂੰ ਸੂਟ 5 ਮੀਟਰ ਸੂਟ ਮਿਲੇਗਾ, ਵਿਦ ਦੁਪੱਟਾ ਮਿਲੇਗਾ। ਦੁਪੱਟਾ ਵੀ ਜਿਹੜਾ ਹੋਏਗਾ ਉਹ velvet ਦਾ ਹੀ ਹੋਏਗਾ, ਠੀਕ ਹੈ ਜੀ। ਪ੍ਰਿੰਟਡ ਹੀ ਦੁਪੱਟਾ ਹੋਏਗਾ, ਸੇਮ ਸੇਮ ਹੀ ਸੂਟ ਜਿਹੜਾ 5 ਮੀਟਰ ਆਲ ਓਵਰ ਹੋਏਗਾ। ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਏ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਆ। ਵੱਖਰੇ ਜਿਹੇ ਡਿਜ਼ਾਈਨ ਪ੍ਰਿੰਟ ਆ, ਜਿਹੜੀਆਂ ਭੈਣਾਂ ਸਾਡੀਆਂ ਵੇਅਰ ਕਰਨ ਦੀ ਡੇਲੀ ਯੂਜ਼ ਕਰਦੀਆਂ ਆ, ਜਿਹੜੀਆਂ ਪਸੰਦ ਕਰਦੀਆਂ, ਉਹਨਾਂ ਲਈ ਸਪੈਸ਼ਲ ਲੈ ਕੇ ਆਏ ਆ, ਠੀਕ ਹੈ ਜੀ। ਹਰੇਕ ਏਜ ਗਰੁੱਪ ਦੇ ਲਈ ਬਹੁਤ ਹੀ ਸੋਹਣੇ ਡਿਜ਼ਾਈਨ ਆ, ਚਾਹੇ ਉਹ 20 ਪਲੱਸ ਹੋਣ, 30 ਹੋਣ, 40, 50 ਤੱਕ ਵੀ ਹੋਣ, ਤਾਂ ਉਹਨਾਂ ਲਈ ਵੀ ਸਾਰੇ ਕਲਰ ਅਵੇਲੇਬਲ ਆ। ਆਹ ਦੇਖੋ, ਬਲੂ ਕਲਰ ਬਹੁਤ ਹੀ ਸੋਹਣਾ, ਡਿਫਰੈਂਟ ਜਿਹੇ ਪ੍ਰਿੰਟ ਲੈ ਕੇ ਆਏ ਆ, ਡਿਫਰੈਂਟ ਜਿਹੇ ਡਿਜ਼ਾਈਨ ਲੈ ਕੇ ਆਏ ਆ। ਇਹਨਾਂ ਦੇ ਨਾਲ ਸ਼ਾਲ ਹੋਏਗਾ, velvet ਦਾ ਨਾਲ ਸ਼ਾਲ ਹੋਏਗਾ, velvet ਦਾ ਆਲ ਓਵਰ ਜਿਹੜਾ ਆ ਸੂਟ ਰਹੇਗਾ। 750 ਪ੍ਰਾਈਸ ਹੋਏਗਾ, ਆਲ ਓਵਰ ਪੰਜਾਬ ਸ਼ਿਪਿੰਗ ਫ੍ਰੀ ਰਹੇਗੀ, ਠੀਕ ਹੈ ਜੀ। ਤੁਸੀਂ ਸਿਲੈਕਟ ਕਰੀ ਚੱਲੋ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਈ ਜਾਂਦਾ, ਸਕਰੀਨਸ਼ਾਟ ਖਿੱਚੀ ਚੱਲੋ ਤੇ WhatsApp ਤੇ ਜਿਹੜਾ ਨੰਬਰ ਸ਼ੋ ਹੋ ਰਿਹਾ, ਇਹਨੂੰ ਭਰ ਕੇ ਤੁਸੀਂ ਮੈਸੇਜ ਕਰੋ, ਨਾਲ ਸਕਰੀਨਸ਼ਾਟ ਭੇਜੋ ਤੇ ਤੁਸੀਂ ਆਪਣਾ ਜਿਹੜਾ ਕਿਤੇ ਵੀ ਬੈਠੇ ਆਰਡਰ ਬੁੱਕ ਕਰ ਲਓ, ਠੀਕ ਹੈ ਜੀ। ਤੁਹਾਨੂੰ ਕੋਈ ਵੀ ਅਲੱਗ ਤੋਂ ਪੇਮੈਂਟ ਕੁਛ ਵੀ ਪੇ ਕਰਨ ਦੀ ਲੋੜ ਨਹੀਂ ਹੋਏਗੀ। ਤੁਹਾਡਾ 750 ਦੇ ਵਿੱਚ ਹੀ ਤੁਹਾਡੇ ਕੋਲ ਘਰ ਵਿੱਚ ਜਿਹੜਾ ਤੁਹਾਡਾ ਸੂਟ ਆ ਪਹੁੰਚ ਜਾਏਗਾ। ਦੇਖੀ ਚੱਲੋ, ਬਹੁਤ ਸੋਹਣੇ ਯੂਨੀਕ ਜਿਹੇ ਡਿਜ਼ਾਈਨ ਆ, ਲੇਟੈਸਟ ਜਿਹੇ, ਜਿਹੜੇ ਕਿ ਤੁਹਾਨੂੰ ਸਪੈਸ਼ਲੀ ਮਿਲਣ ਵਾਲੇ ਆ ਆਪਣੇ ਕੋਲੋਂ, ਠੀਕ ਹੈ। ਜਿੱਦੇ ਜਿੱਦੇ ਆਪਣਾ ਦੇਖੀ ਜਾਂਦੇ ਵੀਡੀਓ, ਤੁਸੀਂ ਆਪਣੇ ਅਕੋਰਡਿੰਗ ਜਿਹੜਾ ਕਲਰ ਸਿਲੈਕਟ ਕਰੀ ਚਲੋ, ਡਿਜ਼ਾਈਨ ਤੇ ਫੋਟੋ ਪਾਈ ਚੱਲੋ, ਠੀਕ ਹੈ ਜੀ। ਨੈਕਸਟ ਆਹ ਵਾਲੇ ਜਿਹੜੇ ਸੂਟ ਆ, ਇਹ ਵੀ velvet 'ਚ ਹੋਣਗੇ, ਨਾਲ ਇਹਨਾਂ ਦੇ ਪਲੇਨ ਬਾਟਮ ਹੋਏਗੀ। ਅਗਰ ਕੁਛ ਭੈਣਾਂ ਹੁੰਦੀਆਂ ਜਿਹੜੀਆਂ ਆਲ ਓਵਰ ਨਹੀਂ ਲਾਈਕ ਕਰਦੀਆਂ, ਕੁਛ ਬਾਟਮ ਪਲੇਨ ਰੱਖਣਾ ਚਾਹੁੰਦੀਆਂ, ਕੰਟਰਾਸਟ ਵਿੱਚ ਰੱਖਣਾ ਚਾਹੁੰਦੀਆਂ ਆ, ਤਾਂ ਉਹਨਾਂ ਲਈ ਇਹ ਬੈਸਟ ਰਹਿਣ ਵਾਲੇ ਆ ਸੂਟ, ਉਹ ਇਹ ਬਾਏ ਕਰ ਸਕਦੇ ਆ। ਬਟ ਇਹਨਾਂ ਦੇ ਵਿੱਚ ਤੁਹਾਨੂੰ ਸ਼ਾਲ ਜਿਹੜਾ ਨਹੀਂ ਮਿਲੇਗਾ, ਜਸਟ ਸੂਟ ਹੋਏਗਾ। 5 ਮੀਟਰ, 2.5 ਮੀਟਰ ਦੀ ਸ਼ਰਟ ਹੋਏਗੀ, 2.5 ਮੀਟਰ ਦੀ ਬਾਟਮ ਹੋਏਗੀ, ਠੀਕ ਹੈ ਜੀ। ਨਾਲ ਕੰਟਰਾਸਟ ਪਲੇਨ ਬਾਟਮ ਰਹੇਗੀ, velvet ਫੈਬਰਿਕ ਹੀ ਰਹੇਗਾ, ਬਟ ਇਹਦੇ ਨਾਲ ਸ਼ਾਲ ਨਹੀਂ ਹੋਏਗਾ ਤੇ ਪ੍ਰਾਈਸ ਜਿਹੜਾ ਇਹਦੇ ਵਿੱਚ ਤੁਹਾਡਾ 250 ਰੁਪਏ ਘੱਟ ਜਾਏਗਾ, ਠੀਕ ਹੈ ਜੀ। 500 ਵਿੱਚ ਹੋਏਗਾ ਇਹ ਸੂਟ, ਤੁਸੀਂ ਬਾਏ ਕਰ ਸਕਦੇ ਹੋ। ਅਗਰ ਤੁਸੀਂ ਪ੍ਰਿੰਟ ਸੂਟ ਬਾਏ ਕਰਨਾ ਚਾਹੁੰਦੇ ਹੋ, ਆਲ ਓਵਰ ਬਾਏ ਕਰਨਾ ਚਾਹੁੰਦੇ ਆ, ਤਾਂ ਤੁਸੀਂ ਉਹ ਵਾਲੇ ਜਿਹੜੇ ਤੁਹਾਨੂੰ ਪਹਿਲਾਂ ਸੂਟ ਦਿਖਾਏ ਉਹਨਾਂ 'ਚੋਂ ਸਿਲੈਕਟ ਕਰ ਸਕਦੇ ਹੋ। ਅਗਰ ਤੁਸੀਂ ਕੰਟਰਾਸਟ ਪਸੰਦ ਕਰਦੇ ਆ ਤਾਂ ਤੁਸੀਂ ਇਹਨਾਂ ਸੂਟਾਂ ਵਿੱਚੋਂ ਸਿਲੈਕਟ ਕਰਕੇ ਜਿਹੜਾ ਆਪਣਾ ਫੋਟੋ ਪਾ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਠੀਕ ਹੈ ਜੀ। ਅਗਰ ਤੁਸੀਂ ਅਲੱਗ ਤੋਂ ਕੋਈ ਸ਼ਾਲ ਚਾਹੁੰਦੇ ਆ ਤਾਂ ਆਪਾਂ ਤੁਹਾਨੂੰ ਬਾਏ ਦੇ ਦੇਵਾਂਗੇ, ਬਟ ਅਗਰ ਤੁਸੀਂ ਇੱਦਾਂ ਲੈਣਾ ਚਾਹੁੰਦੇ ਸੂਟ, ਇੱਦਾਂ ਵੀ ਲੈ ਸਕਦੇ ਹੋ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਜਿਹੜੀਆਂ ਭੈਣਾਂ ਦੀ ਡਿਮਾਂਡ ਆ velvet ਦੇ ਸੂਟ ਦੀ, ਤਾਂ ਜੋ ਆਪਣਾ ਬਾਏ ਕਰ ਸਕਦੀਆਂ ਆ ਅਤੇ ਉਹਨਾਂ ਦੇ ਆਪਣੇ ਅਕੋਰਡਿੰਗ ਜਿਹੜਾ ਸੂਟ ਸਿਲੈਕਟ ਕਰਕੇ ਲੈ ਸਕਦੀਆਂ ਆ। ਬਾਕੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗਦੀ ਆ, ਹੋਰ ਤੁਹਾਡੀ ਕੀ ਡਿਮਾਂਡ ਆ, ਤੁਸੀਂ ਕਿੱਦਾਂ ਦੇ ਸੂਟ ਬਾਏ ਕਰਨਾ ਚਾਹੁੰਦੇ ਆ, ਜ਼ਰੂਰ ਦੱਸਿਆ ਕਰੋ ਨਾਲ ਦੀ ਨਾਲ। ਉਸ ਅਕੋਰਡਿੰਗ ਹੀ ਆਪਾਂ ਕਲੈਕਸ਼ਨ ਲੈ ਕੇ ਆਵਾਂਗੇ। ਜੋ ਹੀ ਭੈਣਾਂ ਦੀ ਡਿਮਾਂਡ ਹੋਊਗੀ, ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਭੈਣਾਂ ਦੀ ਡਿਮਾਂਡ 'ਤੇ ਹੀ ਸੂਟ ਲੈ ਕੇ ਆਈਏ। ਜਿੱਦਾਂ ਦੀ ਤੁਹਾਡੀ ਡਿਮਾਂਡ ਆ ਉੱਦਾਂ ਦੀ ਹੀ ਆਪਾਂ ਕਲੈਕਸ਼ਨ ਲੈ ਕੇ ਆਈਏ। ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਕਲਰ ਅਵੇਲੇਬਲ ਆ। ਕੰਟਰਾਸਟ ਵਾਲੇ ਵਿੱਚ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਕਲਰ ਹੈਗੇ, ਬਹੁਤ ਸੋਹਣੇ ਯੂਨੀਕ ਜਿਹੇ ਜਿਹੜੇ ਪ੍ਰਿੰਟ ਆ। ਠੀਕ ਹੈ ਜੀ। ਆਪਾਂ ਨਾਰਮਲ ਕੋਈ ਫੁੱਲਾਂ ਵਾਲੇ ਪ੍ਰਿੰਟ ਨਹੀਂ ਲੈ ਕੇ ਆਏ, ਬਹੁਤ ਡਿਫਰੈਂਟ ਡਿਫਰੈਂਟ ਜਿਹੇ ਜਿਹੜੇ ਪ੍ਰਿੰਟ ਲੈ ਕੇ ਆਏ ਆ। ਠੀਕ ਹੈ ਜੀ। ਯੂਨੀਕ ਜਿਹੇ ਲੈ ਕੇ ਆਏ ਆ, ਜਿਹੜੇ ਕਿ ਬਹੁਤ ਹੀ ਸਿੰਪਲ ਸੋਬਰ ਜਿਹੇ ਆ। ਜਿੱਦਾਂ ਕੁਛ ਭੈਣਾਂ ਆ ਗੁਰਦੁਆਰਾ ਸਾਹਿਬ ਡੇਲੀ ਜਾਂਦੀਆਂ, ਵੇਅਰ ਕਰ ਸਕਦੀਆਂ ਆ। ਠੀਕ ਹੈ। ਆਪਾਂ ਡੇਲੀ ਲਈ ਬਹੁਤ ਹੀ ਬੈਸਟ ਰਹਿਣ ਵਾਲੇ ਆ ਸੂਟ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਉਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।